ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਆਪਣੇ ਫਰੀਦਕੋਟ ਤੋਂ MP ਸਰਬਜੀਤ ਸਿੰਘ ਖਾਲਸਾ ਆਏ ਆ। ਇਹਨਾਂ ਦੇ ਆਉਣ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਇਹਨਾਂ ਨੇ ਸਾਡੇ ਇੱਧਰ ਪਾਣੀ ਹੜ੍ਹ ਆਇਆ, ਹੜ੍ਹ ਵਾਲੇ ਪਾਣੀ ਦੀ ਖਬਰ ਲਈ ਆ ਔਰ ਸਾਡੀ ਮਦਦ ਲਈ ਆਏ ਆ। ਔਰ ਇਹ ਅੱਜ 150 ਕੱਟਾ ਚੋਕਰ ਲੈ ਕੇ ਆਏ ਆ, ਜੋ ਕਿ ਸਾਡੇ ਪਿੰਡ ਵੀ ਹੋਰ ਅੱਗੇ ਪਿੰਡਾਂ ਦੇ ਵਿੱਚ ਵੀ ਚੋਕਰ ਵੰਡਣਗੇ। ਇਸ ਤੋਂ ਬਾਅਦ ਵਿੱਚ ਵੀ ਇਹ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਇਸ ਤੋਂ ਬਾਅਦ ਵਿੱਚ ਵੀ ਪੱਠਾ, ਚਾਰਾ, ਤੂੜੀ ਤੇ ਮਤਲਬ ਕਿ ਚੋਕਰ ਦੀ ਸੇਵਾ ਵੱਖ-ਵੱਖ ਤਰ੍ਹਾਂ ਕਰਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਪਹੁੰਚਣ ਲਈ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਥੋੜੇ ਕੁ ਦਿਨ ਪਹਿਲਾਂ ਵੀ ਚਾਰਾ ਭੇਜਿਆ ਸੀ, ਦੋ ਕੁ ਦਿਨ ਪਹਿਲਾਂ, ਤੇ ਅੱਜ ਫਿਰ ਮੈਂ ਖੁਦ ਜੋ ਵੀ 150 ਕੱਟਾ ਆਪਣਾ ਚੋਕਰ ਦਾ ਹੁੰਦਾ ਪਸ਼ੂਆਂ ਵਾਸਤੇ, ਉਹ ਲੈ ਕੇ ਆਏ ਆਂ। ਤੇ ਹੋਰ ਵੀ ਇਹ ਸੰਗਤ ਨੇ ਜਿਵੇਂ ਕਿਹਾ ਵੀ ਸਾਡੀ ਹੋਰ ਵੀ ਮਦਦ ਕਰੋ, ਤਾਂ ਅਸੀਂ ਲਾਈ ਆ ਆਪਣੇ ਜਥੇਬੰਦੀ ਦੀ ਡਿਊਟੀ। ਅਸੀਂ ਇਸ ਐਤਵਾਰ ਨੂੰ ਹੋਰ ਵੀ ਜੋ ਵੀ ਸਮਾਨ ਹੋ ਸਕਦਾ ਹੈ ਪਿੰਡਾਂ ਚੋਂ, ਹਰੇ ਦਾ, ਤੂੜੀ ਦਾ, ਜੋ ਵੀ ਸਮਾਨ ਹੈ, ਅਸੀਂ ਜ਼ਰੂਰ ਉਰੇ ਅਗਲੇ ਐਤਵਾਰ ਵੀ ਪਹੁੰਚਦਾ ਕਰਾਂਗੇ। ਤੇ ਜੋ ਵੀ ਸਾਰੇ ਏਰੀਏ ਦੇ ਵਿੱਚ ਜ਼ਰੂਰਤਾਂ ਹੈ ਲੋਕਾਂ ਦੀਆਂ, ਉਹ ਵੱਧ ਤੋਂ ਵੱਧ ਜਿੰਨੀਆਂ ਹੋ ਸਕਦੀਆਂ, ਅਸੀਂ ਜ਼ਰੂਰ ਇਹਨਾਂ ਦੇ ਨਾਲ ਖੜੇ ਹਾਂ, ਪੂਰੀਆਂ ਕਰਾਂਗੇ।
ਪ੍ਰਸ਼ਾਸਨ ਨੂੰ ਕਦਮ।
ਨਾਲੇ ਅਸੀਂ ਸੈਂਟਰ ਮਿਨਿਸਟਰ ਨਾਲ ਵੀ ਮੈਂ ਗੱਲ ਕਰੂੰਗਾ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਵੀ ਇਹ ਵਾਕਈ ਇੱਧਰ ਦਿਖਾਓ ਵੀ ਇਹ ਦੇਖੋ ਪਾਣੀ ਆਇਆ ਹੋਇਆ, ਸੜਕਾਂ ਡੁੱਬੀਆਂ ਹੈ ਤੇ ਆਉਣ ਜਾਣ ਦਾ ਕੋਈ ਰਾਹ ਨਹੀਂ ਹੈ ਕਿਸੇ ਲਈ, ਤੇ ਵੱਧ ਤੋਂ ਵੱਧ ਲੋਕਾਂ ਦੀ ਮਦਦ ਕੀਤੀ ਜਾਵੇ। ਇਹ ਵਾਕਈ ਲੋਕ ਹੈ ਜਿਹੜੇ ਇਹਨਾਂ ਨੂੰ ਲੋੜ ਹੈ। ਇਹ ਕਈ ਤਾਂ ਵੈਸੇ ਆਪਾਂ ਗੱਲਾਂ ਕਹਿ ਦਿੰਦੇ ਆ, ਨਹੀਂ, ਇਹਨਾਂ ਨੂੰ ਸੱਚਮੁੱਚ ਲੋੜ ਹੈ। ਅਰੇ ਬਹੁਤ ਮੈਨੂੰ ਵੀ ਬਹੁਤ ਮਤਲਬ ਲੋਕਾਂ ਨੇ ਕਿਹਾ ਜੀ ਸਾਨੂੰ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਮਦਦ ਕਰੋ। ਇਸ ਲਈ ਮੈਂ ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਬਈ ਉਰੇ ਵੱਧ ਤੋਂ ਵੱਧ ਪਿੰਡਾਂ 'ਚ ਪਹੁੰਚ ਕੇ ਲੋਕਾਂ ਦੀ ਮਦਦ ਕੀਤੀ ਜਾਵੇ।
ਹਾਂਜੀ, ਬਹੁਤ ਸਾਰੀ ਢਾਣੀਆਂ ਦਿਖਾ ਦੇ, ਸਾਰੀਆਂ ਢਾਣੀਆਂ ਡੁੱਬੀਆਂ ਖੜੀਆਂ। ਉਹ ਪਿੰਡੇ ਜਿਹੜੇ ਉੱਚੇ ਥਾਂ ਆ ਗਏ ਤੇ ਦੂਰ ਜਿੱਥੇ ਜ਼ਿਆਦੇ ਆ ਹੜ੍ਹ, ਉੱਥੇ ਸਾਰੇ ਤੁਰੇ ਜਾਂਦੇ ਆ। ਆਹ ਪਿੰਡਾਂ ਨੂੰ ਅਗਲਾ ਕਹਿੰਦਾ ਇੱਥੇ ਘੱਟ ਮਾਰ ਆ, ਇੱਥੇ ਵਿਚਾਰਿਆਂ ਨੂੰ, ਹਾਂ, ਇਹ ਪਿੰਡਾਂ ਨੂੰ ਘੱਟ ਆ ਰਿਹਾ। ਇੱਥੇ ਆਪਾਂ ਹਲਕੇ ਫਰੀਦਕੋਟ ਤੋਂ ਭਾਈ ਸਾਹਿਬ ਜੀ ਦੇ ਸਾਰੇ ਆਪਾਂ ਜਿੰਨੇ ਹਲਕੇ ਬਣਦੇ ਆ, ਸਾਰਿਆਂ ਨੂੰ ਬੇਨਤੀ ਕਰਾਂਗੇ ਤੇ ਮਦਦ ਵੀ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਆ, 2023 ਦੇ ਵਿੱਚ ਵੀ ਇੱਥੇ ਬਹੁਤ ਜ਼ਿਆਦਾ ਪਾਣੀ ਆਇਆ ਸੀ। ਕਰਨਵੀਰ ਸਿੰਘ ਹੋਣੀ ਸਾਡੇ ਅਕਾਲੀ ਦਲ ਵਾਰਸ ਪੰਜਾਬ ਦੇ, ਇਹਨਾਂ ਨੌਜਵਾਨਾਂ ਨੇ ਅਸੀਂ ਸਾਰਿਆਂ ਨੇ ਰਲ ਕੇ ਉਦੋਂ ਵੀ ਕੈਂਪ ਲਾਇਆ ਸੀਗਾ। ਹੁਣ ਵੀ ਕੈਂਪ ਦੋ ਚੱਲ ਰਹੇ ਆ। ਅੱਜ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹ ਅੱਜ ਪਿਛਲੇ ਦਿਨੀਂ ਵੀ ਟਰਾਲੀਆਂ ਇੱਧਰ ਘੱਲੀਆਂ, ਹੁਣ ਅਸੀਂ